ਏ ਬਲ ਬਖਸ਼ੋ ਦਾਤਾ ਤੇਰਾ ਨਾਮ ਧਿਆਈਏ ਜੀ। ਏ ਬਲ ਬਖਸ਼ੋ ਦਾਤਾ ਤੇਰਾ ਨਾਮ ਧਿਆਈਏ ਜੀ। ਰੱਖਿਓ ਰਹਿਮਤ ਸਤਿਗੁਰ ਨਾਨਕ, ਆਗੇ ਕਲਯੁਗ ਸਮਾਂ ਭਿਆਨਕ।
ਬੰਦਾ ਅਸਲ ਕਹਾਣੀ ਭੁੱਲ ਗਿਆ, ਹੀਰਾ ਜਨਮੋਂ ਮਿੱਟੀ ਵਿੱਚ ਰੁੱਲ ਗਿਆ।
ਰੱਖਿਓ ਰਹਿਮਤ ਸਤਿਗੁਰ ਨਾਨਕ, ਆਗੇ ਕਲਯੁਗ ਸਮਾਂ ਭਿਆਨਕ।
ਬੰਦਾ ਅਸਲ ਕਹਾਣੀ ਭੁੱਲ ਗਿਆ, ਹੀਰਾ ਜਨਮੋਂ ਮਿੱਟੀ ਵਿੱਚ ਰੁੱਲ ਗਿਆ।
ਓ ਰੱਖੀ ਨਿਗਾਹ ਸਵੱਲੀ, ਰੱਖੀ ਨਿਗਾਹ ਸਵੱਲੀ, ਪਾਪਾਂ ਤੋਂ ਬਚ ਜਾਈਏ ਜੀ। ਏ ਬਲ ਬਖਸ਼ੋ ਦਾਤਾ ਤੇਰਾ ਨਾਮ ਧਿਆਈਏ ਜੀ। ਏ ਬਲ ਬਖਸ਼ੋ ਦਾਤਾ ਤੇਰਾ ਨਾਮ ਧਿਆਈਏ ਜੀ। ਅੜਗੇ ਆਣੀ ਦੁਆਰੇ ਤੇਰੇ, ਬਖਸ਼ ਪਿਛਲੇ ਔਗਣ ਮੇਰੇ।
ਆਣ ਤੁਹਾਡੇ ਸਰਨੀ, ਦਾਤਾ ਜੀ ਹੁਣ ਲਾ ਲੋ ਚਰਨੀ।
ਖੜ ਗਏ ਆਣੀ ਦੁਆਰੇ ਤੇਰੇ, ਬਖਸ਼ ਪਿਛਲੇ ਔਗਣ ਮੇਰੇ।
ਆਣ ਤੁਹਾਡੇ ਸਰਨੀ, ਦਾਤਾ ਜੀ ਹੁਣ ਲਾ ਲੋ ਚਰਨੀ।
ਆਓ ਤੂੰ ਨਾ ਹਰਦਮ ਵਿਸਰੇ, ਤੂੰ ਨਾ ਹਰਦਮ ਵਿਸਰੇ, ਤੇਰੇ ਹੀ ਗੁਣ ਗਾਈਏ ਜੀ। ਏ ਬਲ ਬਖਸ਼ੋ ਦਾਤਾ ਤੇਰਾ ਨਾਮ ਧਿਆਈਏ ਜੀ। ਏ ਬਲ ਬਖਸ਼ੋ ਦਾਤਾ ਤੇਰਾ ਨਾਮ ਧਿਆਈਏ ਜੀ।
ਆਓ ਕਰਦੇ ਬਿਨੇ ਹੋ ਕਰਦੇ ਬਿਨੇ ਹਾਂ ਤੇਰਾ ਦਰ ਮੱਲ, ਬੀਤੇ ਯਾਦ ਤੇਰੀ ਵਿੱਚ ਹਰ ਪਲ।
ਦਾਤਾ ਦਾਸਾਂ ਦੀ ਅਰਜ਼ੋਈ, ਕਰ ਦਿਓ ਮਾਫ ਜੇ ਗਲਤੀ ਹੋਈ।
ਕਰਦੇ ਬਿਨੇ ਹਾਂ ਤੇਰਾ ਦਰ ਮੱਲ, ਬੀਤੇ ਯਾਦ ਤੇਰੀ ਵਿੱਚ ਹਰ ਪਲ।
ਦਾਤਾ ਦਾਸਾਂ ਦੀ ਅਰਜ਼ੋਈ, ਕਰ ਦਿਓ ਮਾਫ ਜੇ ਗਲਤੀ ਹੋਈ। ਨਾਮ ਜਪਦਿਆਂ
ਗੁਰਸਿੱਖਾਂ, ਨਾਮ ਜਪਦਿਆਂ ਗੁਰਸਿੱਖਾਂ ਦੀ ਸੇਵ ਕਮਾਈਏ ਜੀ। ਏ ਬਲ ਬਖਸ਼ੋ ਦਾਤਾ ਤੇਰਾ ਨਾਮ ਧਿਆਈਏ ਜੀ। ਏ ਬਲ ਬਖਸ਼ੋ ਦਾਤਾ ਤੇਰਾ ਨਾਮ ਓ ਤੇਰਾ ਨਾਮ ਧਿਆਈਏ ਜੀ।
ਧਿਆਈਏ ਜੀ।
ਹੋ।
ਮੁੜ ਕੇ ਉਹਨਾਂ ਨੂੰ ਆਸਾਂ ਦਾ ਬੂਰ ਲੱਗੇ, ਸੋਮੇ ਜ਼ਿੰਦਗੀ ਦੇ ਜਿਹੜੇ ਰੁਕਦੇ ਨੇ। ਸ਼ਰਧਾ ਨਾਲ ਜੋ ਤੇਰੇ ਦਰਬਾਰ ਆਵੇ, ਉਹਦੇ ਗੇੜ ਚੁਰਾਸੀ ਦੇ ਮੁੱਕਦੇ। ਧੰਨ ਧੰਨ ਰਾਮਦਾਸ ਗੁਰ, ਜਿਨ ਸਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਐਸੀ ਕਿਰਪਾ, ਐਸੀ ਰਹਿਮਤ, ਐਸੀ ਦਇਆ ਦੇ ਘਰ, ਜਿੱਥੋਂ ਚੌਵੀ ਘੰਟੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਵਰਨਾ ਕੋ ਸਾਂਝਾ। ਜਿੱਥੋਂ ਚੌਵੀ ਘੰਟੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦੇ ਭਲਾ ਦੀ ਧੁਨੀ ਅਲਾਪੀ ਜਾਂਦੀ ਆ। ਐਸਾ ਸਰਬ ਸਾਂਝਾ ਦਰਬਾਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਪਣੇ ਜੀਵਨ ਦੀਆਂ ਚੰਦ ਘੜੀਆਂ, ਚੰਦ ਪਲ ਜੋ ਅਕਾਲ ਪੁਰਖ ਨੇ ਇਹ ਸਵਾਸਾਂ ਦੀ ਦਾਤ ਬਖਸ਼ਿਸ਼ ਕੀਤੀ ਹੈ, ਉਹਨਾਂ ਸਵਾਸਾਂ ਦੀ ਪੂੰਜੀ ਨੂੰ ਸਫਲ ਕਰਨ ਵਾਸਤੇ ਆਪ ਜੀ ਆਪਣੇ ਘਰਾਂ ਦੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਦੇਸ਼ ਵਿਦੇਸ਼ ਤੋਂ ਚੱਲ ਕੇ ਇਸ ਪਾਵਨ ਦਰਬਾਰ ਤੇ ਪੁੱਜੇ ਹੋ। ਤੇ ਉਹ ਪਾਵਨ ਸਰੋਵਰ ਜਿਸ ਬਾਰੇ ਗੁਰਬਾਣੀ ਕਹਿੰਦੀ ਹੈ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਰਾਮਦਾਸ ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ। ਸੰਤ ਹੋ ਰਾਮਦਾਸ ਸਰੋਵਰ ਨੀਕਾ, ਜੋ ਨਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀਕਾ। ਐਸੇ ਸਰੋਵਰ ਵਿੱਚੋਂ ਤਨ ਤੇ ਮਨ ਦੇ ਇਸ਼ਨਾਨ ਕਰਕੇ ਫਿਰ ਦਰਬਾਰ ਸਾਹਿਬ ਅੰਦਰ ਚੱਲਦਾ ਨਿਰੰਤਰ ਗੁਰਬਾਣੀ ਦਾ ਕੀਰਤਨ।
ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਕੀਰਤਨ ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ। ਐਸੇ ਕੀਰਤਨ ਵਿੱਚ ਸਰਸ਼ਾਰ ਕਰਨ ਵਾਲੀ ਗੁਰਬਾਣੀ ਉਹ ਸਰਵਣ ਕਰਕੇ ਫਿਰ ਅਕਾਲ ਤਖਤ ਸਾਹਿਬ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬੋ ਪਰ ਉਪਕਾਰੀ, ਪੁੱਛਣ ਸਿੱਖ ਅਰਦਾਸ ਕਰ ਛੇ ਬੈਲਾਂ ਤੱਕ ਦਰਸ਼ਨ ਹਾਰੀ, ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਐਸੀ ਦਇਆ ਦੇ ਸਾਗਰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ ਸਾਜਿਆ ਤਖਤ ਸ਼੍ਰੀ ਅਕਾਲ ਤਖਤ ਸਾਹਿਬ, ਜਿਹਦੇ ਸਨਮੁਖ ਆਪ ਜੀ ਦੇਵਤਿਆਂ ਵਾਂਗ ਸਮਾਧੀ ਲਾ ਕੇ ਬੈਠੇ ਹੋ। ਸਵੇਰੇ ਅੱਠ ਵਜੇ ਤੋਂ DHADI ਦਰਬਾਰ ਦੀ ਆਰੰਭਤਾ ਹੋਈ ਹੈ। ਮੇਰੇ ਤੋਂ ਪਹਿਲਾਂ ਗਿਆਨੀ ਬਲਦੇਵ ਸਿੰਘ ਜੀ ਬਲਗਣ, ਉਹ ਸਿੱਖ ਕੌਮ ਦੇ ਪਹਿਲੇ ਬੇਤਾਜ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਦਾ ਸਰਹੰਦ ਦਾ ਫਤਿਹ ਕਰਨ ਦਾ ਇਤਿਹਾਸ ਆਪ ਜੀ ਦੀ ਸੇਵਾ ਵਿੱਚ ਸਾਂਝਾ ਕਰਕੇ ਗਏ ਆ। ਉਪਰੰਤ ਦਾਸ ਨੂੰ ਕੁਝ ਸਮਾਂ ਸੰਗਤਾਂ ਦੇ ਜੋੜੇ ਝਾੜਨ ਦਾ ਇਤਿਹਾਸ ਦੀ ਸੇਵਾ ਨਿਭਾਉਣ ਦਾ ਸੁਭਾਗ ਪ੍ਰਾਪਤ ਹੋਇਆ। ਆਓ ਸਾਰਿਆਂ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਲਵਾਈਏ ਹਾਜ਼ਰੀਆਂ, ਆਪਣੀ ਰਸਨਾ ਕਰੀਏ ਪਵਿੱਤਰ, ਵਾਹਿਗੁਰੂ ਦਾ ਸਿਮਰਨ ਕਰੀਏ, ਕਲਗੀ ਵਾਲੇ ਪਾਤਸ਼ਾਹ ਦੁਆਰਾ ਫਤਿਹ ਬਖਸ਼ਿਸ਼ ਕੀਤੀ ਜਿਹੜੀ ਫਤਿਹ ਆ ਉਹਦਾ ਜਾਪ ਕਰੀਏ। ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਾਤਸ਼ਾਹ ਦੇ ਪਾਵਨ ਦਰਬਾਰ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਆਣ ਕੇ ਆਪਣੇ ਜੀਵਨ ਨੂੰ ਸਫਲਾ ਬਣਾਉਂਦੀ ਆ। ਯਾਦ ਰੱਖਿਓ, ਯਾਤਰਾ ਸਾਰੇ ਹੀ ਕਰਦੇ ਆ। ਕੁਝ ਲੋਕ ਯਾਤਰਾ ਸਫਲ ਕਰਕੇ ਘਰ ਨੂੰ ਮੁੜ ਜਾਂਦੇ ਆ, ਕੁਝ ਲੋਕ ਮੇਰੇ ਵਰਗੇ ਬਾਜ਼ਾਰ ਵਿੱਚੋਂ ਖਰੀਦਾ ਫਰੋਖਤ ਕਰਕੇ ਘਰ ਨੂੰ ਫੋਟੋਆਂ ਖਿੱਚ ਕੇ ਮੁੜ ਜਾਂਦੇ ਆ। ਗੱਲਾਂ ਦੋਵੇਂ ਹੀ ਆ। ਘਰੋਂ ਆਪਾਂ ਸਾਰੇ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਆਏ ਆ, ਪਰ ਜਿੰਨਾ ਜਿੰਨਾ ਨੂੰ ਸਮਝ ਹੈ ਇਸ ਗੱਲ ਦੀ ਵੀ ਆਹ ਜਿਹੜਾ ਦਰਬਾਰ ਆ, ਯਾਦ ਰੱਖਿਓ, ਧਰਮ ਸਾਰੇ ਸਤਿਕਾਰਯੋਗ, ਗ੍ਰੰਥ ਸਾਰੇ ਸਤਿਕਾਰਯੋਗ, ਗੁਰਦੁਆਰੇ ਮੰਦਰ ਮਸੀਤਾਂ ਸਾਰੇ ਸਤਿਕਾਰਯੋਗ, ਪਰ ਆ ਜਿਸ ਜਗ੍ਹਾ ਤੇ ਆਪਾਂ ਇੱਥੇ ਆ ਕੇ ਬੈਠੇ ਆ ਨਾ, ਇਹ ਗੁਰਦੁਆਰਾ ਕੋਈ ਆਮ ਨਹੀਂ ਆ, ਇਹ ਜਗ੍ਹਾ ਕੋਈ ਆਮ ਨਹੀਂ ਹੈ। ਯਾਦ ਰੱਖਿਓ, ਇਹਦੇ ਬਾਰੇ ਗੁਰਬਾਣੀ ਅੰਦਰ ਭੱਟ ਸਾਹਿਬਾਨ ਬਖਸ਼ਿਸ਼ ਕਰਦੇ ਨੇ। ਉਹ ਲਿਖਦੇ ਆ, ਡਿੱਠੇ ਸਭੇ ਥਾਵ ਨਹੀਂ ਤੁਧ ਜਿਹਿਆ। ਕਹਿੰਦੇ ਪਾਤਸ਼ਾਹ ਦੁਨੀਆ ਤੇ ਮੰਦਰ ਬੜੇ, ਦੁਨੀਆ ਤੇ ਮਸੀਤਾਂ ਬੜੀਆਂ, ਦੁਨੀਆ ਤੇ ਚਰਚ ਬੜੇ, ਦੁਨੀਆ ਤੇ ਠਾਕਰ ਦਵਾਰੇ ਬੜੇ, ਦੁਨੀਆ ਤੇ ਡੇਰੇ ਬੜੇ, ਦੁਨੀਆ ਤੇ ਠਾਠ ਬੜੇ, ਦੁਨੀਆ ਤੇ ਗੁਰਦੁਆਰੇ ਬੜੇ, ਪਰ ਪਾਤਸ਼ਾਹ ਤੇਰੇ ਵਰਗਾ ਅਸਥਾਨ ਦੁਨੀਆ ਤੇ ਕਿਤੇ ਨਜ਼ਰ ਨਹੀਂ ਆਉਂਦਾ। ਤੇ ਕਿਸ ਗੱਲ ਦੀ ਵਡਿਆਈ ਆ? ਅਗਲੀ ਪੰਕਤੀ ਵਿੱਚ ਕਹਿੰਦੇ ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਕਹਿੰਦੇ ਪਾਤਸ਼ਾਹ ਇਹ ਦੁਬਾਰਾ ਤੂੰ ਰਹਿਮਤ ਕੀਤੀ, ਤੂੰ ਬਖਸ਼ਿਸ਼ ਕੀਤੀ, ਤੇਰੀ ਕਿਰਪਾ ਹੋਈ, ਆਪ ਇਹ ਅਸਥਾਨ ਸੋਭਾ ਲਾਇਕ ਹੋਇਆ, ਆਪ ਇਹ ਸਥਾਨ ਸੋਭਾ ਨੀਕ ਹੋਇਆ। ਯਾਦ ਰੱਖਿਓ, ਦੁਨੀਆ ਦੇ ਗੁਰਦੁਆਰੇ ਆ, ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦਾ, ਪਰ ਜਦੋਂ ਮੈਂ ਇੱਧਰ ਨੂੰ ਲੰਘ ਕੇ ਆਉਂਦਾ, ਮੈਂ ਤਿੰਨ ਚਾਰ ਮੰਦਰਾਂ ਦੇ ਬੂਹੇ ਅੱਗੋਂ ਲੰਘ ਰਿਹਾ।
ਤਿੰਨ ਚਾਰ ਮੰਦਰਾਂ ਦੇ ਬੂਹੇ ਅੱਗੋਂ ਲੰਘ ਕੇ ਇੱਧਰ ਨੂੰ ਆਉਣਾ ਪੈਂਦਾ। ਉਹਨਾਂ ਮੰਦਰਾਂ ਦੇ ਵਿੱਚ ਇੱਕ ਪੁਜਾਰੀ ਬੈਠਾ, ਦੋ ਚਾਰ ਤਾਸ਼ ਖੇਡਣ ਵਾਲੇ ਵੀਰ ਬੈਠੇ ਹੁੰਦੇ ਆ, ਤੇ ਕਦੇ ਕਦੇ ਕੋਈ ਮੱਥਾ ਟੇਕਣ ਵਾਲਾ ਆਉਂਦਾ ਹੈ, ਨਹੀਂ ਤੇ ਸਾਰੀ ਦਿਹਾੜੀ ਕਾਂ ਕਬੂਤਰ ਤੇ ਚਿੜੀਆਂ ਹੀ ਚੁਗਦੀਆਂ ਨੇ। ਹੈ ਉਹ ਵੀ ਰੱਬ ਦਾ ਘਰ। ਪਰ ਆਹ ਅਸਥਾਨ ਤੁਸੀਂ ਰਾਤ ਦੇ ਬਾਰਾਂ ਵਜੇ ਆਓ। ਮੈਂ ਪਰਸੋਂ ਜਦੋਂ ਜਦੋਂ ਅਸੀਂ ਪਰਸੋਂ ਆਏ ਨਾ ਹਾਜ਼ਰੀ ਭਰਨ ਵਾਸਤੇ, ਲਗਾਤਾਰ ਅੰਮ੍ਰਿਤ ਵੇਲੇ ਤੋਂ ਵਰਖਾ ਸਟਾਰਟ ਹੋਈ ਸੀ, ਇੱਕ ਸਵਾ ਇੱਕ ਵਜੇ ਤੱਕ ਮੀਂਹ ਪੈਂਦਾ ਰਿਹਾ, ਤੇ ਤਾਂ ਵੀ ਕਈ ਇਸ ਭਰੋਸੇ ਨਾਲ ਆਏ ਵੀ ਅੱਜ ਮੀਂਹ ਪੈਂਦਾ, ਛੇਤੀ ਵਾਰੀ ਆ ਜਾਏਗੀ। ਪਰ ਲਾਈਨ ਐਸੇ ਤਰ੍ਹਾਂ ਉਦਣ ਵੀ ਲੰਬੀ ਸੀ, ਭਾਵੇਂ ਸਾਰੀ ਦਿਹਾੜੀ ਮੀਂਹ ਪਈ, ਭਾਵੇਂ ਭਰ ਸਿਆਲ ਹੋਵੇ, ਭਾਵੇਂ ਭਰ ਗਰਮੀ ਹੋਵੇ, ਐਸ ਗੁਰੂ ਦੇ ਦੁਆਰੇ ਤੋਂ ਸ਼ੋਭਾ ਪਾਉਣ ਵਾਲਿਆਂ ਦੀ ਕਮੀ ਨਹੀਂ ਆਉਂਦੀ। ਤੇ ਕਮੀ ਤਾਂ ਨਹੀਂ ਆਉਂਦੀ ਵੀ ਇਹ ਗੁਰਦੁਆਰਾ ਨਹੀਂ ਆਮ, ਇਹ ਜਗ੍ਹਾ ਨਹੀਂ ਆਮ। ਇੱਥੇ ਚੱਪੇ ਚੱਪੇ ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ, ਬਾਬਾ ਬੁੱਢਾ ਸਾਹਿਬ ਵਰਗੇ ਬ੍ਰਹਮ ਗਿਆਨੀਆਂ ਦੀ ਸੇਵਾ, ਭਾਈ ਸਾਲੋ ਵਰਗਿਆਂ ਦੀ ਸੇਵਾ, ਭਾਈ ਬਿਧੀ ਚੰਦ ਵਰਗਿਆਂ ਦੀ ਸੇਵਾ, ਭਾਈ ਜੇਠੇ ਦੀ, ਭਾਈ ਪੈੜੇ ਦੀ, ਭਾਈ ਮੋਖੇ ਦੀ, ਭਾਈ ਅਦਨੀ ਦੀ। ਮੈਂ ਗਿਣਤੀ ਕਰਨ ਲੱਗਾ ਤੇ ਤਿੰਨ ਵੱਜ ਜਾਣ ਉਹਨਾਂ ਗੁਰਸਿੱਖਾਂ ਦੇ ਨਾਂ ਲੈਣ ਲੱਗਾ, ਜਿਨ੍ਹਾਂ ਨੇ ਇਸ ਜਗ੍ਹਾ ਤੇ ਟੋਕਰੀ ਸਿਰ ਤੇ ਢੋਈ ਆ, ਜਿਨ੍ਹਾਂ ਨੇ ਇਸ ਅਸਥਾਨ ਨੂੰ ਬਣਾਇਆ ਆਪਣੇ ਸਿਰ ਤੇ ਟੋਕਰੀ ਤੇ ਆਪਣੇ ਮੁਖ ਚੋਂ ਵਾਹਿਗੁਰੂ ਵਾਹਿਗੁਰੂ।